ਹਾਂਜੀ ਦੋਸਤੋ, ਕੀ ਹਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹਾਂ ਅੱਜ ਤੁਹਾਡੇ ਲਈ। ਤੇ ਜਿਵੇਂ ਕਿ ਤੁਸੀਂ ਇਹ ਚਾਰਟ ਦੇਖ ਰਹੇ ਹੋ ਇੱਕ ਸਾਹਮਣੇ, ਇਹ ਇੱਕ ਨਿਆ ਸਰਟੀਫਿਕੇਟ ਇਸ਼ੂ ਕੀਤਾ Army ਨੇ, ਠੀਕ ਹੈ। ਤੁਸੀਂ ਇੱਦਾਂ ਦਾ ਹੀ ਸੇਮ ਕਢਵਾਉਣਾ ਕੈਫੇ ਤੋਂ, ਠੀਕ ਹੈ। ਇਹਦਾ ਸਕਰੀਨਸ਼ਾਟ ਲੈ ਲਿਓ ਤੇ ਇਹਨੂੰ ਜਿਵੇਂ ਆਪਾਂ ਅਨਮੈਰਿਡ ਨੋ ਕਲੇਮ ਕੈਫੇ ਤੋਂ ਟਾਈਪਿੰਗ ਕਰਾਉਂਦੇ ਹਾਂ, ਤੇ ਇੱਦਾਂ ਹੀ ਇਹਨੂੰ ਟਾਈਪ ਕਰਾਉਣਾ। ਤੇ ਇਹਦੇ ਵਿੱਚ ਦੋ ਡੈਸ਼ ਦਿੱਤੇ ਗਏ ਆ, ਜਿਵੇਂ ਕਿ ਆ ਪਹਿਲਾ ਡੈਸ਼ ਆ, ਤੁਸੀਂ ਦੇਖ ਰਹੇ ਹੋ। ਇਹ ਵਾਲੇ ਡੈਸ਼ 'ਚ ਤੁਸੀਂ ਭਰਨੀ ਆਪਣੀ ਡੇਟ ਆਫ ਬਰਥ, ਠੀਕ ਹੈ। ਜਿਹੜਾ ਦੂਜਾ ਇਹ ਡੈਸ਼ਬੋਰਡ ਆ, ਇਹਦੇ ਵਿੱਚ ਲਿਖਣੀ ਤੁਸੀਂ ਆਪਦੀ ਕਾਸਟ, ਠੀਕ ਹੈ। ਤੇ ਇੱਥੇ ਕਰਨਾ ਤੁਸੀਂ ਆਪਦੇ ਸਿਗਨੇਚਰ ਤੇ ਇੱਥੇ ਲਿਖਣੀ ਇਹਦੀ ਡੇਟ, ਠੀਕ ਹੈ। ਤੇ ਇਹ ਛੋਟੀ ਜੀ ਜਾਣਕਾਰੀ ਆ, ਇਹ ਹਰ ਇੱਕ ਕਾਸਟ ਲਈ ਜ਼ਰੂਰੀ ਆ, ਠੀਕ ਹੈ ਨਾ। ਇਸ ਕਰਕੇ Army ਵਾਲੇ ਸਾਰੇ ਬੱਚੇ ਧਿਆਨ ਰੱਖਣ। ਇਹ ਸਰਟੀਫਿਕੇਟ ਨਿਆ ਇਸ਼ੂ ਕੀਤਾ ਇਹਨਾਂ ਨੇ, ਜਿਵੇਂ ਅਨਮੈਰਿਡ ਨੋ ਕਲੇਮ ਪਿੰਡ ਦਾ ਕਰੈਕਟਰ ਆ, ਆਪਾਂ ਇੱਕ ਕੈਫੇ ਤੋਂ ਟਾਈਪ ਕਰਾਉਂਦੇ ਆ, ਉੱਦਾਂ ਦਾ ਇਹ ਸਰਟੀਫਿਕੇਟ ਆ, ਠੀਕ ਹੈ। ਇੱਦਾਂ ਹੀ ਤੁਸੀਂ ਸੇਮ ਟਾਈਪ ਕਰਾਉਣਾ, ਠੀਕ ਹੈ। ਜਿਵੇਂ ਪਹਿਲਾਂ ਵੀਡੀਓ ਚੱਲ ਰਹੀ ਸੀ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਇਹਨੂੰ ਸੇਮ ਟਾਈਪ ਕਰਾ ਲਿਓ, ਠੀਕ ਹੈ। ਤੇ ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਬਾਕੀ ਆਪਦੇ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਤੱਕ ਵੀਡੀਓ ਨੂੰ ਵੱਧ ਤੋਂ ਵੱਧ ਪਹੁੰਚਾ ਦਿਓ। ਤੇ ਬਾਕੀ ਬਹੁਤ ਸਾਰਾ ਪਿਆਰ ਆ, thank you ਆ ਤੁਹਾਡਾ, ਲਵ you ਆ ਸਾਰਿਆਂ ਨੂੰ, Jai Hind.